ਬੋਲੂੰਗਾ। ਮੈਨੂੰ ਕਿਉਂ ਮੈਨੂੰ ਕਿਉਂ ਬੋਲਣਾ? ਤੂੰ ਕੌਣ ਹੁੰਦਾ ਜੰਮਿਆ ਮੈਨੂੰ ਬੋਲਣ ਵਾਲਾ? ਤੂੰ ਮੈਨੂੰ ਕੌਣ ਹੁੰਦਾ ਬੋਲਣ ਵਾਲਾ?
ਤੁਸੀਂ ਲਗਾਤਾਰ ਲਗਾਤਾਰ ਪੱਖ ਬੋਲ ਉਹਦੇ ਨਹੀਂ, ਤੁਸੀਂ ਲਗਾਤਾਰ ਪੱਖ ਲੈ ਰਹੇ ਹੋ ਬੀਬੀ ਦਾ
ਤੂੰ ਮੈਨੂੰ ਬੋਲਣ ਵਾਲਾ ਕੌਣ ਹੁੰਦਾ? ਤੂੰ ਮੈਨੂੰ ਮੈਂ ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰਗਾ।
ਨਾ।
ਤੂੰ ਆਪਣੀ ਮ- ਮਰਿਆਦਾ ਚ ਰਹਿ ਕੇ ਗੱਲ ਕਰ, ਮਰਿਆਦਾ ਚ ਰਹਿ ਕੇ ਗੱਲ ਕਰ।
ਲਗਾਤਾਰ ਮਰਿਆਦਾ ਚ ਰਹਿ ਕੇ ਗੱਲ ਕਰ ਰਹੀ ਮੈਂ। ਉਹ ਬਾਬਾ ਜੀ, ਮੈਂ ਮਰਿਆਦਾ ਚ ਰਹਿ ਕੇ ਗੱਲ ਕਰ ਰਿਹਾ।
ਮੈਂ ਮਰਿਆਦਾ ਚ ਰਹਿ ਕੇ ਗੱਲ ਕਰ। ਮੇਰਾ ਖਾਨਦਾਨ ਉਹ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਆਜ਼ਾਦ ਕਰਾਇਆ, ਠੀਕ ਆ ਗੱਲ? ਤੇਰਾ ਖਾਨਦਾਨ ਕੀ ਆ, ਮੈਨੂੰ ਕੀ ਕਹਿ?
ਤੁਸੀਂ ਲਗਾਤਾਰ ਅਸ਼ਲੀਲਤਾ ਦਾ ਪੱਖ ਲੈ ਰਹੇ ਹੋ ਨਾ।
ਮੈਂ ਅਸ਼ਲੀਲਤਾ ਦਾ ਪੱਖ ਨਹੀਂ ਲੈਂਦਾ, ਉਸ ਕੁੜੀ ਨੂੰ ਮਰਨ ਦਾ ਪੱਖ ਲੈ ਰਿਹਾ। ਆਪਣੀ ਵੀਡੀਓ ਚੈੱਕ ਕਰ ਲਈ।
ਤੁਸੀਂ ਆਏ ਸੀ, ਕਿਹਾ ਸੀ ਮੈਂ ਨਹਾ ਕੇ ਨਹੀਂ ਆਇਆ, ਅੱਜ ਨਹਾ ਕੇ ਆਏ ਹੋ।
ਮੈਂ ਕਿਹਾ ਦੁਬਾਰਾ ਤੁਸੀਂ ਪੁੱਛਣਾ ਹੋਗਾ ਤਾਂ ਮੈਂ ਤਾਂ ਸਪੈਸ਼ਲੀ ਨਹਾ ਕੇ ਆਇਆ, ਤਾਂ ਦਹੀਂ ਨਾਲ ਨਹਾ ਕੇ ਆਇਆ।
ਪਿਛਲੇ ਵਾਰ ਤੁਸੀਂ ਨਹਾ ਕੇ ਨਹੀਂ ਆਏ ਸੀ ਨਾ।
ਹਾਂ, ਅਯੋਧਿਆ ਦੇ ਡਾਇਰੈਕਟ ਤੁਹਾਡੇ ਕੋਲ ਆ ਗਿਆ ਸੀ ਤੇ ਕੋਈ ਜ਼ਰੂਰੀ ਨਹੀਂ ਹੈਗਾ, ਆਪਾਂ ਕਿਹੜੇ ਕੋਈ ਨਾ ਨਾ ਉਹ ਕੋਈ ਬਰਕਤ ਥੋੜੀ।
ਹੂੰ ਇਸ਼ਨਾਨ ਕਰਨਾ ਤਾਂ ਲਾਜ਼ਮੀ ਹੈ ਨਾ। ਗੁਰੂ ਸਾਹਿਬ ਨੇ ਕਿਹਾ ਕਿ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ।
ਠੀਕ ਹੈ, ਸਿੰਘ ਜਦੋਂ ਜੰਗਲਾਂ ਵਿੱਚ ਰਹਿੰਦੇ ਤੇ ਕੋਈ ਜ਼ਰੂਰੀ ਨਹੀਂ ਤਾਂ ਹੈਗਾ ਕਿ ਉਧਰ ਸੌ ਪਰਸੈਂਟ ਸੌ ਪਰਸੈਂਟ ਤੇ ਲੜਾਈ ਲੱਗੀ ਹੋਈ ਹੋਵੇ ਤੇ ਤੁਹਾਡੇ ਮਗਰ ਪਏ ਵੇ ਹੁਣ ਮੁਗਲ, ਜ਼ਰੂਰੀ ਥੋੜੀ ਤਾਂ।
ਕਰਦੇ ਹੋਣਗੇ ਇਸ਼ਨਾਨ, ਟੋਬਿਆਂ 'ਚ ਕਰਦੇ ਹੋਣਗੇ। ਤੁਸੀਂ ਤਾਂ ਵਿਹਲੇ ਸੀ, ਕਿਹੜੀ ਲੜਾਈ ਤੋਂ ਆਏ ਸੀ? ਕਿਹੜੀ ਲੜਾਈ, ਕਿਹੜੀ ਜੰਗ?
ਮੈਂ ਉਸ ਸਮੇਂ ਮੈਂ ਅਯੋਧਿਆ
ਪਾਕਿਸਤਾਨ ਨਾਲ ਜੰਗ ਲੱਗੀ ਸੀ, ਤੁਸੀਂ ਉੱਥੋਂ ਆਏ ਸੀ।
ਮੈਂ ਅਯੋਧਿਆ ਤੋਂ ਚੱਲਿਆ, ਸਿੱਧਾ ਤੁਹਾਡੇ ਕੋਲ ਆਇਆ।
ਹੂੰ
ਕੋਈ ਉਸ ਸਮੇਂ ਉਹ ਕਾਰਜ ਜ਼ਰੂਰੀ ਸੀ, ਨਹਾਉਣਾ ਜ਼ਰੂਰੀ ਨਹੀਂ ਸੀਗਾ।
ਤੁਹਾਡਾ ਜਲੂਸ ਨਿਕਲ ਗਿਆ ਉਸ ਗੱਲ ਤੇ ਪੂਰੇ ਸੋਸ਼ਲ ਮੀਡੀਆ ਤੇ।
ਇਹ ਤਾਂ ਲੋਕਾਂ ਦੀ ਆਪਣੀ ਸੋਚ ਹੈ, ਜਿਹੜੇ ਦੇਖਦੇ ਨੇ ਉਹ ਕਿਹੜੇ ਨਹਾਉਂਦੇ ਨੇ, ਛੇ ਛੇ ਮਹੀਨੇ ਨਹੀਂ ਨਹਾਉਂਦੇ। ਸਾਡੇ ਅੰਦਰ ਤੇ ਨਹਾਉਣਾ ਤੇ ਦੋਨਾਂ ਦਾ ਬਾਹਰ ਦਾ ਨਾ ਨਾ ਇੱਕ ਕਹਿੰਦੇ ਜਲ ਤੇ ਨਹਾਤੇ ਜੇ ਗਤ ਹੋਵੇ ਤਾਂ ਨਿਤ ਨਿਤ ਮੇਢਕ ਨਹਾਵੇ।
ਕਮੈਂਟ ਪੜ੍ਹਦੇ ਹੋ ਜਿਹੜੇ ਆਉਂਦੇ ਆ ਤੁਹਾਡੇ ਬਾਰੇ?
ਕਦੇ ਕਦੇ ਪੜ੍ਹ ਲੈਂਦੇ ਹਾਂ।
ਲੋਕ ਕੀ ਲਿਖਦੇ ਆ ਕਿ ਇਹ ਮੋਹਨ ਭਾਗਵਤ ਦਾ, ਇਹ ਮੋਦੀ ਦਾ ਕੁੱਤਾ ਹੈ, ਤੁਹਾਡੇ ਬਾਰੇ ਇਹ ਲਿਖਦੇ ਆ ਲੋਕ।
ਸ਼ੁਕਰ ਹੈ ਇਹ ਜਿਹੜੇ ਲਿਖਣ ਵਾਲੇ ਆ ਹਿੰਦੁਸਤਾਨ ਦੀਆਂ ਦੁਨੀਆ ਦੀਆਂ ਉਹ ਮਹਾਨ ਪਾਵਰਾਂ ਦੇ ਨਾਲ ਸਾਨੂੰ ਤੁਲਨਾ ਕਰਦੇ ਨੇ, ਮੈਨੂੰ ਮਾਣ ਮਹਿਸੂਸ ਕਰਦਾ।
ਕੁੱਤਾ ਕਹਦੇ ਤੁਹਾਨੂੰ। ਅਸੀਂ ਤਾਂ ਉਹ ਲੋਕ ਆ ਜਿਹੜੇ ਕਹਿੰਦੇ ਸੀ ਹਮ ਕੂਕਰ ਤੇਰੇ ਦਰਬਾਰ, ਮਹਾਰਾਜ ਨੂੰ ਕਹਿੰਦੇ ਆ ਪ੍ਰਮਾਤਮਾ ਮੈਂ ਤੇਰੇ ਦਰ ਦਾ ਕੁੱਤਾ, ਤੁਸੀਂ ਮੋਦੀ ਦਾ ਕੁੱਤਾ ਬਣਨਾ ਚਾਹੁੰਦੇ ਹੋ।
ਮੈਂ ਨਹੀਂ, ਲੋਕ ਕਹਿੰਦੇ ਨੇ, ਹੁਣ ਉਹਨਾਂ ਨਾਲ ਲੜਨਾ
ਤੁਸੀਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮਾਣ ਮਹਿਸੂਸ ਹੁੰਦਾ ਇਹਦੇ ਤੇ।
ਮਾਣ ਮਹਿਸੂਸ ਤੁਲਨਾ ਉਹਦੀ ਆ।
ਅਸੀਂ ਤਾਂ ਉਹ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਕੂਕਰ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੂਕਰ ਆ, ਤੁਸੀਂ ਮੋਦੀ ਦੇ ਕੂਕਰ ਬਣਨਾ ਚਾਹ ਰਹੇ ਹੋ।
ਮੋਦੀ ਦੇ ਕੂਕਰ ਲੋਕ ਕਹਿੰਦੇ ਨੇ, ਤੁਲਨਾ ਉਹਨਾਂ ਦੀ। ਇਹ ਥੋੜੀ ਆ ਮੈਂ ਕਿਤੇ ਭੌਂਕਦਾ ਥੋੜੀ ਆ, ਉਹ ਭੌਂਕਦੇ ਨੇ ਜਿਹੜੇ ਭੌ ਭੌ ਕਰਦੇ ਨੇ। ਮੈਂ ਤਾਂ ਇੰਜੋਏ ਕਰਦਾ ਉਹਨਾਂ ਦੀਆਂ ਗੱਲਾਂ ਨੂੰ, ਫੁੱਲ ਪੂਰਾ ਇੰਜੋਏ ਕਰਦਾ ਮੈਂ।
ਖੁਸ਼ ਹੋਈ ਜਾਂਦੇ ਹੋ ਤੁਸੀਂ ਇਸ ਗੱਲ ਤੇ? ਕੁੱਤਾ ਕਹਿਦਾ ਇਸ ਗੱਲ 'ਚ ਵੀ ਖੁਸ਼ ਹੋਈ ਜਾਂਦੇ ਹੋ।
ਕੀ ਫਰਕ ਪੈਂਦਾ?
ਕਿਸ ਚਮੜੀ ਦੇ ਬਣੇ ਹੋ? ਤੁਹਾਡੇ ਤੇ ਕੋਈ ਅਸਰ ਨਹੀਂ, ਬੇਇੱਜ਼ਤੀ ਦਾ ਕੋਈ ਅਸਰ ਨਹੀਂ, ਤੁਹਾਡੇ ਬਾਰੇ ਪੁੱਠਾ ਸਿੱਧਾ ਬੋਲਿਆ ਜਾਂਦਾ ਕੋਈ ਅਸਰ ਨਹੀਂ।
ਉਹਦਾ ਕਾਰਨ ਨਾ, ਜੇ ਮੇਰੇ ਅਸਰ ਹੋਣ ਲੱਗਿਆ ਮੈਂ ਉਹਨਾਂ ਵਰਗਾ ਹੋ ਜਾਣਾ। ਮੈਂ ਕਿਸੇ ਦੀ ਸੋਚ ਨੂੰ ਆਪਣੇ ਅੰਦਰ ਕਿਉਂ ਲੈ ਕੇ ਆਵਾਂ? ਕਿਸੇ ਦੇ ਗੰਦ ਨੂੰ ਆਪਣੇ ਅੰਦਰ ਐਂਟਰੀ ਕਿਉਂ ਨਹੀਂ ਦੇਣੀ ਦੀ ਬਾਹਰ ਦੀ ਬਾਹਰ?
ਇਹ ਕਨਫਲਿਕਟ ਪੈਦਾ ਕਰਕੇ ਇਹ।
ਤਰਸ ਕਰੀਦਾ।